ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਐ। ਆਪਾਂ ਖੜੇ ਆ ਆਪਣੇ ਪਿੰਡ ਹੀ ਬਾਈ। ਬਾਈ ਆਪਣਾ ਨਾਮ ਦੱਸ ਦਿਓ ਜੀ।
ਰਸ਼ਪਾਲ ਹੈ ਜੀ।
ਰਿਸ਼ਪਾਲ ਬਰਾੜ ਜੀ ਕੋਲੇ ਆਪਾਂ ਖੜੇ ਆ ਤੇ ਇਹਨਾਂ ਦਾ ਬਾਈ ਕੰਮ ਹੈਗਾ ਟਰੈਕਟਰ ਸੈਕਿੰਡ ਹੈਂਡਾਂ ਦਾ। ਤੇ ਆਪਣੇ ਕੋਲੇ ਅੱਜ ਟਰੈਕਟਰ ਲੈ ਕੇ ਆਏ ਆ, ਕਿਹੜੇ ਕਿਹੜੇ ਟਰੈਕਟਰ ਲੈ ਕੇ ਆਏ ਆ ਜੀ?
ਆਪਾਂ ਬਾਈ ਫਾਰਮ ਟਰੈਕ ਹੀ ਹੈ ਚਾਰੇ ਆਪਣੇ ਕੋਲੇ।
ਫਾਰਮ ਟਰੈਕ ਬਾਈ ਸੱਠ ਹੀ ਹੈ, ਜਿਹੜੇ ਸਾਰੇ ਨੌਜਵਾਨਾਂ ਦੀ ਅੱਜ ਕੱਲ ਪਹਿਲੀ ਪਛਾਣ ਹੈ, ਜਿਹੜੀ ਕਿ ਅੱਜ ਕੱਲ ਸੱਠ ਨੂੰ ਜ਼ਿਆਦਾ ਪਸੰਦ ਕਰ ਰਹੇ ਆ। ਤੇ ਆਪਾਂ ਸ਼ੁਰੂ ਕਰਦੇ ਆ ਜੀ ਇੱਧਰ ਪਹਿਲਾਂ ਫਾਰਮ ਸੱਠ।
ਹਾਂਜੀ ਬਾਈ।
ਫਾਰਮ ਸੱਠ ਜੀ, ਇਹਦੀ ਕੀ ਡਿਟੇਲ ਹੈ ਜੀ? ਡਿਟੇਲ ਦੱਸ ਦਿਓ।
ਇਹ ਬਾਈ ਜੀ ਦੋ ਹਜ਼ਾਰ ਨੌ ਮਾਡਲ ਆ, ਹਰਿਆਣਾ ਨੰਬਰ ਆ, ਡਬਲ ਕਲੱਚ ਰਿਵਰਸ ਪੀਟੀਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਰਿਵਰਸ ਪੀਟੀਓ ਹੈ ਮਿੱਤਰੋ।
ਤੇ ਹਾਂਜੀ, ਗਿਆਰਾਂ ਚ ਵੀ ਚੱਲਦਾ ਪੀਟੀਓ ਦੀ ਤੇ ਦੂਜੀ ਵੀ ਚੱਲਦੀ ਹੈ ਜੀ।
ਠੀਕ ਹੈ, ਠੀਕ ਹੈ,
ਤੇ ਬਾਕੀ ਵੱਡੀ ਲਿਫਟ ਵਾਲਾ, ਹਾਈ ਲਿਫਟ ਵਾਲਾ ਹੀ ਇਹ।
ਠੀਕ ਹੈ।
ਹਾਂਜੀ
ਆ ਦੇਖੋ ਮਿੱਤਰੋ, ਸਾਰਾ ਟਰੈਕਟਰ ਚੈੱਕ ਕਰ ਲਓ ਤੇ ਟਾਇਰਾਂ ਟੂਰਾਂ ਦਾ ਪੱਖੋਂ ਵੀ ਮਿੱਤਰੋ ਚੰਗਾ ਹੈ।
ਹਾਂ, ਟਾਇਰ ਬਾਈ ਜੀ ਅਗਲੇ ਬਿਲਕੁਲ ਨਵੇਂ, ਪਿਛਲੇ ਸਹੀ ਸੱਤਰ ਤੋਂ ਪਚੱਤਰ ਪਰਸੈਂਟ ਹੈ ਜੀ।
ਕਿੰਨੇ ਪਰਸੈਂਟ ਟਾਇਰ ਹੈਗੇ ਜੀ ਇਹ? ਠੀਕ ਹੈ। ਇੱਧਰ ਪਿੱਛੇ ਬਈ ਹੁੱਕ ਕੋਲੇ ਆ ਜਾਓ, ਹੁੱਕ ਅੱਕ ਬਈ ਹੈਵੀ ਲੱਗੀ ਹੋਈ ਹੈ,
ਹਾਂਜੀ ਹਾਂਜੀ ਬਾਈ ਜੀ, ਸਾਰੇ ਨਾਲ ਡੰਡਾ ਫੱਟੀ ਸਾਰਾ ਕੁਝ ਨਾਲ ਆ ਵਧੀਆ।
ਡੰਡਾ ਵੀ ਨਾਲ ਆ ਬਈ, ਰੀਨਲ ਹੈ ਸਾਰੀ। ਤੇ ਮਗਰਾੜਾਂ ਮਗਰੂੜਾਂ ਦਾ ਬਈ ਬਈ ਚੈੱਕ ਕਰ ਲਓ, ਐ ਚਿੱਟੇ ਮਗਰਾੜ ਪਏ ਆ ਬਿਲਕੁਲ
ਆ ਰਮ ਰਮ ਚੈੱਕ ਕਰੋ ਜੀ ਬਾਈ, ਆ ਬੈਸ਼ ਦੋ ਵਰਗੇ ਜਮਾ ਚਿੱਟੇ ਚਿੱਟੇ।
ਬਿਲਕੁਲ ਬਈ, ਬਹੁਤ ਸੋਹਣੇ ਯਾਰ ਰਿਮ ਹੈਗੇ।
ਹਾਂ
ਕੋਈ ਇੰਨਾ ਜ਼ਿਆਦਾ ਮੰਨ ਲਓ ਵੀ ਚੱਲਿਆ ਟਰੈਕਟਰ ਘੱਟ ਹੀ ਲੱਗਦਾ ਤੇ
ਚੱਲੇ ਬਹੁਤ ਘੱਟ ਟਰੈਕਟਰ, ਚੈੱਕ ਕਰੋ ਵਿੱਚੋਂ ਸਾਰਾ ਸ਼ੋ ਬਹੁਤ ਸਾਫ਼ ਹੈ ਜੀ, ਦੋ ਹਜ਼ਾਰ ਨੌ ਮਾਡਲ ਬਾ।
ਬਹੁਤ ਸੋਹਣਾ ਟਰੈਕਟਰ ਹੈ ਬਾਈ।
ਟਰੈਕਟਰ ਦੀ ਪਛਾਣ ਇੱਥੋਂ ਦੇ ਰੈਡੀਏਟਰ ਨਵਾਂ ਹੀ ਆ, ਆ ਪਲੇਟ ਪਲੂਟ ਜਮਾ ਜੈਨੂਅਨ ਪਈ ਆ, ਸਟਿੱਕਰ ਵੀ ਨਾਲ ਦੇ ਟਰੈਕਟਰ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਸੋਹਣਾ ਆਪਣਾ ਟਰੈਕਟਰ ਹੈਗਾ ਬਾਈ ਇਹ।
ਹਾਂ
ਤੇ ਐ ਛਤਰੀ ਛੁਤਰੀ ਬਾਈ ਲੱਗੀ ਵੀ ਹੈ, ਐ ਨਹੀਂ ਹੈਗਾ ਵੀ ਬੰਦਾ ਟਰੈਕਟਰ ਲੈ ਲੈਂਦਾ ਤੇ ਛਤਰੀ ਛੁਤਰੀ ਕੋਈ ਚੀਜ਼ਾਂ ਲਾ ਕੇ ਤੇ ਫੇਰ ਤੁਹਾਨੂੰ ਟਰੈਕਟਰ ਦੇਵੇ, ਇਹ ਚੀਜ਼ ਹੈ ਨਹੀਂ।
ਹਾਂਜੀ ਹਾਂਜੀ, ਨਹੀਂ ਨਹੀਂ ਬਾਈ ਵਧੀਆ ਚੰਗਾ, ਡੰਡਾ ਫੱਟੀ ਛਤਰੀ ਬੈਟਰੀ ਪੂਰੀ ਚੰਗੀ।
ਤੇ ਰੰਗ ਰੁੰਗ ਦਾ ਰੀਨਲ ਹੈ ਜੀ ਇਹ?
ਹਾਂਜੀ ਰਹੀ ਨਾਲ ਬਾਈ, ਸਾਰਾ ਰਹੀ ਨਾਲ ਟਰੈਕਟਰ।
ਠੀਕ ਹੈ ਬਾਈ, ਕੋਈ ਆਪਣਾ ਕੋਈ ਟੈਚਿੰਗ ਵਗੈਰਾ ਕੁਝ ਨਹੀਂ ਹੋਇਆ ਹੋਇਆ।
ਹਾਂ ਹਾਂ ਹਾਂ,
ਤੇ ਐਨ ਬੈਂਪਰ ਵੀ ਪੂਰਾ ਸ਼ਿੰਗਾਰਿਆ ਹੋਇਆ, ਟੇਪ ਟੂਪ ਲਾ ਕੇ ਬਹੁਤ ਸੋਹਣਾ ਲੱਗਦਾ ਹੈਗਾ। ਤੇ ਟਰੈਕਟਰ ਦਾ ਯਾਰ ਜਿੰਨੀ ਗੱਲ ਆਖਾਂਗੇ ਆਪਾਂ ਉਨੀ ਥੋੜੀ ਲੱਗਦੀ ਹੈ। ਤੇ ਇਹਦਾ ਕੀ ਮੁੱਲ ਕੀ ਕਰਦੇ ਆ ਜੀ?
ਇਹਦਾ ਮੁੱਲ ਹੈਗਾ ਬਾਈ ਜੀ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਤੇ ਆਪਾਂ ਦੇਵਾਂਗੇ ਟਰੈਕਟਰ ਦੋ ਲੱਖ ਪਚਵੰਜਾ ਹਜ਼ਾਰ ਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਮੁੱਲ ਮਿੱਤਰੋ ਠੀਕ ਹੀ ਹੈ। ਤੇ ਬਾਕੀ ਜਿਵੇਂ ਯਾਰ ਬੰਦੇ ਹੈਗੇ ਥੋੜੇ ਜਿਹੇ ਨਰਮ ਆ ਕੇ ਵੀ ਜ਼ਿਆਦਾ ਧੱਕਾ ਨਾ ਕਰਿਓ। ਬਾਕੀ ਕੋਈ ਗੱਲ ਨਹੀਂ ਯਾਰ, ਜੇ ਆਪਣਾ ਜਿਵੇਂ ਆਖੋਗੇ ਤੁਸੀਂ, ਤੁਹਾਡੇ ਤੋਂ ਨਹੀਂ ਭੱਜਦੇ ਨਹੀਂ ਬੰਦੇ ਤੇ, ਪਰ ਰੇਟ ਫਿਰ ਵੀ ਮੈਨੂੰ ਜੈਨੂਅਨ ਜਿਹਾ ਲੱਗਿਆ।
ਹਾਂ, ਰੇਟ ਬਾਈ ਜਾਇਜ਼ ਹੀ ਹੈ ਜਮਾ, ਟਰੈਕਟਰ ਦੇ ਹਿਸਾਬ ਨਾਲ ਜਾਇਜ਼ ਆ, ਟਰੈਕਟਰ ਬਹੁਤ ਨਵਾਂ ਜੀ।
ਠੀਕ ਹੈ, ਟਰੈਕਟਰ ਬਈ ਸੋਹਣਾ ਹੈਗਾ ਯਾਰ, ਰੰਗ ਪੇਂਟ ਦਾ ਬਿਲਕੁਲ ਐ ਨੀਲਾ ਨੀਲਾ ਚਮਕਦਾ, ਨਹੀਂ ਟਰੈਕਟਰ ਫੇਟ ਹੋ ਜਾਂਦਾ ਹੈਗਾ।
ਹਾਂਜੀ
ਤੇ ਸਟਿੱਕਰਾਂ ਸਟੁੱਕਰਾਂ ਦਾ ਵੀ ਬਈ ਇਹ ਨਵਾਂ ਹੀ ਹੈ।
ਸਟਿੱਕਰ ਵੀ ਰਹੀ ਨਾਲ ਨਾਲ ਦੇ ਇਹਦੇ।
ਬਿਲਕੁਲ ਬਿਲਕੁਲ ਬਿਲਕੁਲ
ਹਾਂ ਰਹੀ ਨਾਲ ਸਟਿੱਕਰ ਨਾਲ ਦੇ।
ਠੀਕ ਹੈ। ਤੇ ਬਈ ਬਹੁਤ ਸੋਹਣਾ ਟਰੈਕਟਰ ਹੈਗਾ, ਕੋਈ ਗੱਲ ਨਹੀਂ ਯਾਰ, ਆ ਕੇ ਤੁਸੀਂ ਚੈੱਕ ਕਰਕੇ ਚੀਜ਼ ਲੈ ਸਕਦੇ ਆ, ਚਲਾ ਕੇ ਵਾਹ ਕੇ। ਅੱਗੇ ਫੇਰ ਜੀ ਆ ਗਿਆ ਸਾਥੀ।
ਇਹ ਬਾਈ ਦੋ ਹਜ਼ਾਰ ਦਸ ਮਾਡਲ ਹੈ, ਹਰਿਆਣਾ ਨੰਬਰ ਆ। ਇਹ ਵੀ ਰਿਵਰਸ ਪੀਟੀਓ ਵਾਲਾ ਟਰੈਕਟਰ ਆ, ਵੱਡੀ ਲਿਫਟ ਵਾਲਾ।
ਠੀਕ ਹੈ। ਠੀਕ ਹੈ ਜੀ।
ਚੌਦਾਂ ਨੂੰ ਅਠਾਈ ਦੇ ਟਾਇਰ ਜਮਾਂ ਨਵੇਂ ਆ, ਬਿੱਲ ਕਟਾ ਕੇ ਦੇਵਾਂਗੇ ਅਗਲੇ ਨੂੰ ਜੀ ਆਪਾਂ।
ਠੀਕ ਹੈ ਜੀ, ਠੀਕ ਹੈ।
ਅਗਲੇ ਛੇ ਪੰਜਾਹ ਸੋਲਾਂ ਦੇ ਆ।
ਇਹਦੇ ਟਾਇਰ ਜੀ ਪਿਛਲੇ ਬਿਲਕੁਲ ਨਵੇਂ ਆ?
ਹਾਂਜੀ, ਬਿਲਕੁਲ ਨਵੇਂ, ਬਿੱਲ ਅਗਲੇ ਦੇ ਨਾਂ ਦਾ ਕਟਾ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਆ ਜਾਓ, ਮਗਰਾੜਾਂ ਦਾ ਦਿਖਾ ਦਿਓ ਹੈਪੀ। ਮਗਰਾੜਾਂ ਤੇ ਬਈ ਐਨ ਟੇਪ ਟੂਬ ਲੱਗੀ ਵੀ ਆ ਜਿਹੜੀ ਬਹੁਤ ਸੋਹਣੀ ਲੱਗਦੀ ਆ। ਅੱਜ ਕੱਲ ਬਈ ਜਿਆਦੇ ਮੁੰਡੇ ਆਹ ਆਹ ਟੇਪ ਜ਼ਰੂਰ ਲਾਉਂਦੇ ਆ ਯਾਰ, ਇਹ ਸੋਹਣੀ ਬਹੁਤ ਲੱਗਦੀ ਆ ਟਰੈਕਟਰ ਨਾਲ, ਥੋੜਾ ਜਿਹਾ ਮੰਨ ਲਓ ਵੀ ਵਧੀਆ ਲੱਗਦਾ।
ਹਾਂਜੀ ਹਾਂਜੀ। ਆਹ ਡੰਡਾ ਫੱਟੀ ਬਾਈ ਚੈੱਕ ਕਰੋ, ਹੁੱਕ ਨਾ ਇਹਦੀ ਆਪਾਂ ਨਵੀਂ ਲਾਈ ਆ।
ਠੀਕ ਹੈ ਜੀ।
ਹਾਂ, ਇਹਦੀ ਹੁੱਕ ਫਿਕਸ, ਦੂਜੀ ਫਿਕਸ ਵਾਲੀ ਸੀਗੀ, ਆਪਾਂ ਕਿੱਲੀਆਂ ਵਾਲੀ ਹੁੱਕ ਲੈ ਕੇ ਪਾਈ ਆ, ਨਵੀਂ ਲੈ ਕੇ ਲਾਈ ਆ।
ਠੀਕ ਹੈ। ਠੀਕ ਹੈ। ਹੁੱਕ ਹੈਵੀ ਆ ਮਿੱਤਰੋ, ਐ ਨਹੀਂ ਵੀ ਮਾੜੀ ਹੁੱਕ ਨਹੀਂ, ਹੈਵੀ ਹੁੱਕ ਹੈਗੀ ਤੇ ਬਹੁਤ ਸੋਹਣਾ ਟਰੈਕਟਰ ਹੈ ਯਾਰ।
ਹਾਂ, ਬਸ ਵਧੀਆ ਵਧੀਆ ਲੱਗੀ ਹੋਈ ਹੈ।
ਆਹ ਤੁਸੀਂ ਯਾਰ ਇੱਥੋਂ ਦੇਖੋ, ਐ ਲੱਗਦਾ ਪਿੱਛੋਂ ਖੜੇ ਬੰਦੇ ਨੂੰ ਐ ਨਹੀਂ ਲੱਗਣਾ ਵੀ ਟਰੈਕਟਰ ਆਪਾਂ ਨੂੰ ਕੋਈ ਦਸ ਮਾਡਲ ਕੋਲੇ ਖੜੇ ਆ। ਟਰੈਕਟਰ ਤੋਂ ਘੱਟ ਲੱਗਦਾ ਮੈਨੂੰ ਸੋਲਾਂ ਤੋਂ ਸਤਾਰਾਂ ਮਾਡਲ, ਜਿਸ ਹਿਸਾਬ ਨਾਲ ਮਗਰਾੜਾਂ ਦੀ ਕੰਡੀਸ਼ਨ ਹੈ, ਬੰਦੇ ਨੇ ਸੰਭਾਲਿਆ ਹੋਇਆ ਹੈਗਾ। ਤੇ ਛਤਰੀ ਐਨ ਚਿੱਟੇ ਰੰਗ ਦੀ ਛਤਰੀ ਲੱਗੀ ਵੀ ਹੈ, ਕਿਤੇ ਯਾਰ ਛਤਰੀ ਤੇ ਦਾਗ ਨਹੀਂ ਤੁਹਾਨੂੰ ਮਿਲਣਾ ਤੇ ਕਿਤੇ ਬਾਈ ਤੁਹਾਨੂੰ ਟਰੈਕਟਰ ਤੇ ਦਾਗ ਨਹੀਂ ਮਿਲਣਾ। ਸ਼ੋ ਐ ਵੇਖ ਲਓ, ਭਾਵੇਂ ਮੂੰਹ ਦੇਖ ਲਓ ਤੁਸੀਂ ਇਹਦੇ 'ਚ ਯਾਰ, ਸ਼ੋ ਵੀ ਬਾਈ ਪੂਰੀ ਟੌਪ ਦੀ ਲੱਗ ਰਹੀ ਹੈ ਵੀ ਰੰਗ ਪੇਂਟ ਦਾ ਬਿਲਕੁਲ ਓਰੀਜਨਲ ਟਰੈਕਟਰ ਹੈ। ਇੱਧਰ ਆ ਗਿਆ ਬੈਂਪਰ, ਬੈਂਪਰ ਵੀ ਬਾਈ ਪੂਰਾ ਵਧੀਆ ਲੱਗਿਆ ਹੋਇਆ ਹੈਗਾ। ਤੇ ਇਹ ਖਾਲੀ ਹੁੰਦਾ ਕਿ ਭਰਿਆ ਯਾਰ, ਮੈਨੂੰ ਐ ਨਹੀਂ ਪਤਾ।
ਇਹ ਨਾ ਬਈ ਚੁੰਡਾਂ ਇਹਦੀਆਂ ਭਰੀਆਂ ਹੁੰਦੀਆਂ, ਆਹ ਖਾਲੀ ਹੁੰਦਾ ਵਿੱਚੋਂ ਸਾਰਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਬਾਈ ਜੀ ਮੁੱਲ ਹੈਗਾ ਦੋ ਲੱਖ ਪਚਾਨਵੇਂ ਹਜ਼ਾਰ ਤੇ ਦੋ ਲੱਖ ਪਝੱਤਰ ਹਜ਼ਾਰ ਦਾ ਰੇਟ ਦੇ ਦਾਂਗੇ ਆਪਾਂ।
ਹਾਂਜੀ ਬਈ, ਆ ਗਏ ਫੇਰ ਸੱਠ ਤੇ। ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਦੋ ਹਜ਼ਾਰ ਸੱਤ ਮਾਡਲ ਹੈ, ਹਰਿਆਣਾ ਨੰਬਰ, ਡਬਲ ਕਲੱਚ ਹੈ ਜੀ।
ਠੀਕ ਹੈ ਜੀ।
ਟਾਇਰ ਰੇਟਰ ਦੇ ਚਾਰੇ ਅੱਸੀ ਪੈਸੇ ਖੁੱਲੇ ਜੀ।
ਠੀਕ ਹੈ।
ਬਾਕੀ ਟਰੈਕਟਰ ਚੈੱਕ ਕਰ ਲਓ ਜੀ ਤੁਸੀਂ, ਰੈਮ ਮਗਰਾੜ ਬਾਡੀ ਲਾਈਨ ਦਾ ਸਾਰਾ।
ਟਰੈਕਟਰ ਬਾਈ ਇਹ ਵੀ ਯਾਰ ਰੀਜਨਲ ਹੈ ਰੰਗ ਪੇਂਟ ਦਾ, ਰੰਗ ਪੇਂਟ ਦਾ ਮਿੱਤਰੋ ਇਹ ਵੀ ਟਰੈਕਟਰ ਰੀਜਨਲ ਆ।
ਹਾਂ, ਰੰਗ ਪੇਂਟ ਦਾ ਬਾਈ ਰਹੀ ਨਾਲ ਹੀ ਹੈ ਟਰੈਕਟਰ ਇਹ।
ਠੀਕ ਹੈ।
ਹਾਂਜੀ ਹਾਂਜੀ
ਤੇ ਗੇਅਰ ਗੁਰ ਪੱਖੋਂ ਬਾਈ ਇਹ ਠੀਕ ਹੈ, ਚੰਗੇ ਆ ਟਰੈਕਟਰ?
ਹਾਂਜੀ ਹਾਂਜੀ, ਉਹ ਓਕੇ ਬਾਈ, ਜਮਾ ਓਕੇ।
ਠੀਕ ਹੈ ਮਿੱਤਰੋ, ਤੁਹਾਨੂੰ ਸਿਸਟਮ ਵੀ ਨਾਲ ਮਿਲ ਜੂ, ਭਾਵੇਂ ਛੋਟਾ ਸਿਸਟਮ ਬਾਈ ਨਾਲ ਲੱਗਿਆ ਹੋਵੇ ਤਾਂ ਯਾਰ ਗੱਲ ਹੀ ਹੋਰ ਹੁੰਦੀ ਹੈ। ਤੇ ਇੱਧਰ ਬਾਈ ਮਗਰਾੜ ਮਰੂੜ ਕੋਈ ਕਿਸੇ ਟਰੈਕਟਰ ਤੇ ਮਗਰਾੜ ਨਹੀਂ ਬਾਈ ਗਲੇ ਵੇ।
ਬਾਈ ਹੋਕਾ ਇੱਕ ਵਧੀਆ, ਡੰਡਾ ਫੱਟੀ ਰਹਿਣਾ ਨਾਲ ਸਮਾਨ।
ਠੀਕ ਹੈ। ਹੁੱਕ ਵਗੈਰਾ ਨਾਲ ਦੀ ਹੈ ਸਾਰੀ ਇਹਦੀ?
ਹਾਂਜੀ, ਨਾ ਬਾਈ ਨਾਲ ਦੀ, ਟਾਇਰ ਚੈੱਕ ਕਰਾ ਦਿਓ ਜੀ, ਰਿਮ ਰੂਮ ਚੈੱਕ ਕਰਾ ਦਿਓ, ਬਹੁਤ ਸਾਫ ਰੇਟ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਸੋਹਣੇ ਯਾਰ, ਰਿਮ ਵੀ ਸਹੀ ਪਏ ਆ ਬਾਈ ਸਾਰੇ, ਕਿਤੇ ਕੋਈ ਗਲਿਆ ਨਹੀਂ।
ਹਾਂ
ਚਲੋ ਜਿਵੇਂ ਵੀ ਆਪਣਾ ਦੋ ਹਜ਼ਾਰ ਸੱਤ ਮਾਡਲ, ਦੋ ਹਜ਼ਾਰ ਸੱਤ ਮਾਡਲ ਦੇ ਹਿਸਾਬ ਨਾਲ ਬਾਈ ਕੰਡੀਸ਼ਨ ਬਹੁਤ ਜ਼ਿਆਦਾ ਸਾਫ਼ ਹੈ, ਕਿਉਂਕਿ ਬੰਦਿਆਂ ਨੇ ਟਰੈਕਟਰ ਸੰਭਾਲਿਆ ਹੋਇਆ ਬਾਈ।
ਹਾਂਜੀ, ਸੱਤ ਮਾਡਲ।
ਕਿ ਕੋਈ ਮੂੰਹੋਂ ਬੋਲਦਾ ਜਾਂ ਟਰੈਕਟਰ ਆਪ ਮੂੰਹੋਂ ਬੋਲਦਾ ਕਿਸੇ ਦਾ। ਤੁਸੀਂ ਆਮ ਜਾ ਕੇ ਦੋ ਹਜ਼ਾਰ ਸੱਤ ਮਾਡਲ ਤੁਸੀਂ ਟਰੈਕਟਰ ਦੇਖੋ ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਇੰਨਾ ਸਾਫ਼ ਟਰੈਕਟਰ ਮਿਲ ਜੂਗਾ। ਛਤਰੀ ਬਾਈ ਸਾਰਿਆਂ ਦੇ ਮਿਲੂਗੀ, ਛਤਰੀ ਵੀ ਪੂਰੀ ਓਕੇ ਹੈ, ਕਿਤੋਂ ਬਾਈ ਕੋਈ ਆਪਣਾ ਛਤਰੀ ਪਾਟੀ ਨਹੀਂ, ਕੋਈ ਕੁਛ ਨਹੀਂ। ਤੇ ਆਪਣਾ ਜਿਹੜਾ ਫਰੇਮ ਆ ਬਾਈ ਛਤਰੀਆਂ ਦੇ ਵੀ ਹੈਵੀ ਲੱਗੇ ਹੋਏ ਆ, ਸਾਰਿਆਂ ਦੇ ਵੀ ਹੈਵੀ ਲੱਗੇ ਹੋਏ ਆ, ਬਹੁਤ ਸੋਹਣਾ ਟਰੈਕਟਰ ਹੈ। ਇਹਦਾ ਕੀ ਮੁੱਲ ਹੈ ਜੀ?
ਇਹਦਾ ਮੁੱਲ ਜੀ ਦੋ ਲੱਖ ਪੈਂਹਠ ਹਜ਼ਾਰ ਕਰਦੇ ਆ, ਦੋ ਲੱਖ ਪੰਤਾਲੀ ਹਜ਼ਾਰ ਦਾ ਰੇਟ ਦੇ ਦਾਂਗੇ ਆਪਾਂ।
ਦੋ ਲੱਖ ਪੰਤਾਲੀ ਹਜ਼ਾਰ ਦਾ ਬਾਈ ਦੇ ਦੇਣਗੇ ਟਰੈਕਟਰ।
ਹਾਂ, ਜਿਹੜਾ ਬੰਦਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਸ਼ੇਅਰ ਕਰਕੇ, ਉਹਦਾ ਪੰਜ ਹਜ਼ਾਰ ਰੁਪਏ ਮਾਨਤਾਨ ਹੋਊਗਾ ਟਰੈਕਟਰ ਚੋਂ, ਇਹ ਟਰੈਕਟਰ ਚ ਜੀ।
ਠੀਕ ਹੈ। ਲਓ ਬਾਈ ਮਿੱਤਰੋ, ਹੁਣ ਤੁਹਾਨੂੰ ਕੀ ਚਾਹੀਦਾ ਹੈਗਾ? ਇਹ ਤੋਂ ਵੱਡਾ ਡਿਸਕਾਊਂਟ ਬਾਈ ਹੋਰ ਨਹੀਂ ਮਿਲ ਸਕਦਾ ਕਿਤੇ। ਤੇ ਸਾਰਿਆਂ ਤੋਂ ਵੱਡੀ ਗੱਲ ਯਾਰ ਆਹ ਟਰੈਕਟਰ ਦੀ ਹੈ ਇਸ ਵੀਡੀਓ ਦੇ ਵਿੱਚ। ਆਹ ਮੈਂ ਤਾਂ ਕਰਕੇ ਆਖਿਆ ਸੀਗਾ ਬਾਈ ਨੂੰ, ਮੈਂ ਕਿਹਾ ਵੀ ਆਪਾਂ ਟਰੈਕਟਰ ਇਹ ਲਾਸਟ ਤੇ ਦਿਖਾਉਣੇ ਆ। ਇਸ ਟਰੈਕਟਰ ਦੀ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਡਿਟੇਲ ਦੱਸ ਦਿਓ, ਜਿਹੜਾ ਕਿ ਬੰਦਿਆਂ ਨੂੰ ਐਂ ਲੱਗੇ ਵੀ ਜੇ ਮੈਂ ਵੀਡੀਓ ਦੇਖ ਲਈ ਤਾਂ ਪਹਿਲਾਂ ਮੈਂ ਲੈ ਕੇ ਜਾਣਾ।
ਇਹ ਬਾਈ ਜੀ ਉੱਨੀ ਸੌ ਅਠਾਨਵੇਂ ਮਾਡਲ ਹੈ, ਪੰਜਾਬ ਨੰਬਰ, ਡਬਲ ਕਲੱਚ ਹੈ ਜੀ।
ਠੀਕ ਹੈ ਜੀ।
ਤੇ ਟਾਇਰ ਟਰੈਕਟਰ ਦੇ ਅਗਲੇ ਬਿਲਕੁਲ ਨਵੇਂ ਆ, ਪਿਛਲੇ ਚੌਦਾਂ ਨੂੰ ਅਠਾਈ ਦੇ ਸਹੀ ਸੱਠ ਪੈਸੇ ਆ ਜੀ।
ਆਹ ਦੇਖ ਲਓ ਮਿੱਤਰੋ, ਪਤਾ ਲੱਗਦਾ ਤੁਹਾਨੂੰ ਬਿਲਕੁਲ ਨਵੇਂ ਟਾਇਰ ਹੈ। ਇੱਕ ਗੱਲ ਕਹਿਣ ਦੀ ਹੁੰਦੀ ਹੈ, ਇੱਕ ਦਿਖਾਉਣ ਦੀ ਹੁੰਦੀ ਹੈ। ਤੇ ਪਿਛਲੇ ਆਪਣਾ ਕੀ ਕੀ ਕੰਡੀਸ਼ਨ ਹੈ ਜੀ?
ਪਿਛਲੇ ਟਾਇਰ ਸਹੀ ਸੱਠ ਪੈਸੇ, ਚੌਦਾਂ ਨੂੰ ਅਠਾਈ ਦੇ ਪੋਲੋ ਕੰਪਨੀ ਦੇ ਜੀ।
ਠੀਕ ਹੈ ਜੀ।
ਤੇ ਛਤਰੀ, ਡੰਡਾ, ਫੱਟੀ ਸਾਰਾ ਸਮਾਨ ਇਹਦੇ ਨਾਲ ਵੀ ਫੁੱਲ ਹੈ ਜੀ।
ਤੇ ਇਹ ਵੀ ਮਿੱਤਰੋ
ਓਕੇ।
ਠੀਕ ਹੈ, ਠੀਕ ਹੈ। ਇਹਦੇ ਤੇ ਐਂ ਦੱਸ ਦਿਓ ਵੀ ਵੀ ਰੰਗ ਦੀ ਕਲਮ ਤਾਂ ਨਹੀਂ ਲੱਗੀ ਕੋਈ?
ਨਹੀਂ, ਰੰਗ ਰਹੀ ਨਾਲ ਬਈ ਸ਼ੋਸ਼ਾ ਦਾ ਬਾਕੀ ਅਠਾਨਵੇਂ ਮਾਡਲ ਹੈ ਜੀ, ਅਠਾਨਵੇਂ।
ਦੋ ਆਪਣਾ ਅਠਾਨਵੇਂ ਮਾਡਲ ਹੈ, ਸੌਰੀ ਮੈਂ ਦੋ ਹਜ਼ਾਰ ਕਹਿਣ ਲੱਗਾ ਜੀ, ਅਠਾਨਵੇਂ ਮਾਡਲ ਆ ਬਾਈ ਟਰੈਕਟਰ ਇਹ, ਡਬਲ ਕਲੱਚ ਹੈ। ਤੇ ਜਦੋਂ ਤੁਹਾਨੂੰ ਇਹਦਾ ਰੇਟ ਦੱਸਦਾ ਨਾ, ਤੁਸੀਂ ਆਖੋਗੇ ਇਹ ਟਰੈਕਟਰ ਤਾਂ ਮੈਂ ਹੀ ਲੈਣਾ। ਇੱਧਰ ਹੈਪੀ ਦਿਖਾ ਦੇ ਮਾੜਾ ਜਿਹਾ, ਘੁੰਮ ਕੇ ਦਿਖਾ ਦੇ ਟਰੈਕਟਰ। ਇੰਜਨ ਗੇਅਰ ਦਾ ਬਾਈ ਬਿਲਕੁਲ ਯਾਰ ਵਧੀਆ ਟਰੈਕਟਰ ਹੈ, ਜਿਹੜੇ ਬੰਦੇ ਨੇ ਵੀ ਲੈਣਾ ਹੈਗਾ ਇਹ ਇਹ ਟਰੈਕਟਰ। ਇੱਕ ਗੱਲ ਹੋਰ ਹੈ, ਟਰੈਕਟਰ ਇਹ ਭਾਵੇਂ ਛੋਟਾ ਜ਼ਿਮੀਦਾਰ ਲੈ ਜੇ, ਭਾਵੇਂ ਲੈ ਜੇ ਵੱਡਾ, ਟਰੈਕਟਰ ਯਾਰ ਐਡਾ ਜ਼ਿਆਦਾ ਵਧੀਆ, ਕੋਈ ਬੰਦਾ ਕੋਈ ਤੁਹਾਨੂੰ ਲਾਂਭਾ ਨਹੀਂ ਦਿੰਦਾ ਸਾਨੂੰ। ਠੀਕ ਹੈ। ਤੇ
ਬਾਕੀ ਮਗਰਾੜ ਸਹੀ ਹੈ ਕਿ ਤੂੰ ਗਲੇ ਗੁਲੇ ਨਹੀਂ, ਵਧੀਆ ਸਾਫ ਹੈ।
ਮਗਰਾੜ ਬਾਈ ਦੇਖ ਸਕਦੇ ਆ ਯਾਰ ਤੁਸੀਂ। ਗੱਲ ਯਾਰ ਵੱਡੀ ਪਤਾ ਕੀ ਗੱਲ ਹੈ, ਅਠਾਨਵੇਂ ਮਾਡਲ ਦੇ ਮਗਰਾੜਾਂ ਦਾ ਬਾਈ ਰੰਗ ਤਾਂ ਲਿਆ ਹੋਊਗਾ, ਗੱਲ ਇਹ ਆ ਜਾਂਦੀ ਆ ਵੀ ਕਿਤੋਂ ਗਲੇ ਤਾਂ ਨਹੀਂ।
ਹਾਂ, ਨਹੀਂ ਗੱਲ।
ਇਹ ਗੱਲ ਹੈ ਬਈ ਮਗਰਾੜ ਭਾਵਾਂ ਦੀ ਕਿਤੋਂ ਹੀ ਦਿਖਾ ਦੇ ਹੈਪੀ, ਕਿਤੋਂ ਵੀ ਮਗਰਾੜ ਨਹੀਂ ਗਲੇ ਵੇ। ਠੀਕ ਹੈ। ਛਤਰੀ ਦੇ ਬਾਈ ਫਰੰਟ ਤੇ ਸ਼ੀਸ਼ਾ ਵੀ ਮਿਲ ਜਾਂਦਾ ਆਪਣਾ ਡਰਾਈਵਰ ਨੂੰ ਦੇਖਣ ਵਾਸਤੇ। ਤੇ ਅਠਾਨਵੇਂ ਮਾਡਲ ਦਾ ਆਪਾਂ ਨੂੰ ਜੀ ਮੁੱਲ ਦੱਸ ਦਿਓ ਕਿੰਨਾ ਹੈ?
ਇਹ ਬਸ ਦੇਣ ਵਾਲੇ ਰੇਟ ਹੀ ਦੱਸਾਂਗੇ ਬਾਈ, ਇਹ ਚੋਂ ਕੋਈ ਛੋੜ ਨਹੀਂ, ਕੋਈ ਦਲਾਲੀ ਨਹੀਂ, ਕੁਛ ਨਹੀਂ।
ਠੀਕ ਹੈ, ਠੀਕ ਹੈ।
ਜੈਸੀਆਂ ਨੋ ਇੱਕ ਲੱਖ ਪਚਵੰਜਾ ਹਜ਼ਾਰ ਦਾ ਰੇਟ ਦੇਵਾਂਗੇ ਆਪਾਂ।
ਇੱਕ ਲੱਖ ਪਚਵੰਜਾ ਹਜ਼ਾਰ ਦਾ ਤਾਂ ਬਈ ਆਸ਼ਾ ਨਹੀਂ ਮਿਲਦਾ।
ਮੁੱਲ ਇੱਕ ਲੱਖ ਪਝੱਤਰ ਹਜ਼ਾਰ ਕਰਦੇ ਆ, ਇੱਕ ਪਚਵੰਜਾ ਦਾ ਫਿਕਸ ਰੇਟ ਆ ਜੀ, ਉਦੋਂ ਨਾ ਘੱਟ ਨਾ ਵੱਧ ਜੀ।
ਠੀਕ ਹੈ।
ਹਾਂਜੀ।
ਇੱਕ ਲੱਖ ਯਾਰ ਪਚਵੰਜਾ ਹਜ਼ਾਰ ਰੁਪਏ ਦਾ ਚੰਗਾ ਜਿਹੜਾ ਸੈਲਫ ਸਟਾਰਟ ਟਰੈਕਟਰ ਹੈ ਉਹ ਨਹੀਂ ਮਿਲਦਾ ਕਿ ਮਿਲ ਜਾਂਦਾ ਬਾਈ? ਤੁਹਾਨੂੰ ਜ਼ਿਆਦਾ ਪਤਾ ਮੇਰਾ
ਹਾਂ, ਨਹੀਂ ਨਹੀਂ ਮਿਲਦਾ ਬਾਈ ਜੀ। ਵਧੀਆ ਕੀ ਮਾੜਾ ਜੀ ਟਰੈਕਟਰ ਵਧੀਆ, ਡਬਲ ਕਲੱਚ ਆ।
ਬਾਈ ਟਰੈਕਟਰ ਯਾਰ ਭਾਵੇਂ ਯਾਰ ਸੋਲਾਂ ਤਵੀਆਂ ਪਾ ਲਓ ਇਹਦੇ ਮਗਰ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੇ ਟਰੈਕਟਰ ਮਗਰ ਭਾਵਾਂ ਦੀ ਸੋਲਾਂ ਤਵੀਆਂ ਪਾ ਲਓ, ਕਿਤੇ ਖੜਦਾ ਨਹੀਂ ਬਈ, ਗਿਰਦਾ ਪਵਾ ਦਿੰਦਾ ਇਹ।
ਹਾਂ,
ਤੇ ਟਰਾਲੀ ਪੱਖੋਂ ਬਾਈ ਸੱਠ ਬਾਰੇ ਸਾਰੇ ਹੀ ਜਾਣਦੇ ਆ। ਟਰਾਲੀ ਤਾਂ ਭਾਵੇਂ ਨਾ ਭਾਵੇਂ ਸੋਲਾਂ ਫੁੱਟੀ ਪਾ ਦਿਓ ਇਹਦੇ ਮਗਰ, ਜ਼ੋਰ ਪੱਖੋਂ ਦਾ ਯਾਰ ਮੈਂ ਕਹਿੰਦਾ ਸਿਰਾ ਹੀ ਹੈ ਟਰੈਕਟਰ। ਤੇ ਬਹੁਤ ਸੋਹਣਾ ਟਰੈਕਟਰ ਹੈ ਅਠਾਨਵੇਂ ਮਾਡਲ ਦੇ ਹਿਸਾਬ ਨਾਲ। ਤੇ ਬਾਕੀ ਸਾਰੇ ਟਰੈਕਟਰ ਵੀ ਤੁਹਾਨੂੰ ਓਰੀਜਨਲ ਮਿਲਣਗੇ, ਕਿਸੇ ਟਰੈਕਟਰ ਤੇ ਬਈ ਕੋਈ ਟੱਚਿੰਗ ਨਹੀਂ, ਕੋਈ ਕੁਛ ਨਹੀਂ। ਤੇ ਟਾਇਰ ਜਿਹੜੇ ਨਵੇਂ ਆ ਤੁਹਾਨੂੰ ਨਵੇਂ ਦੱਸਿਆ, ਜਿਹੜੇ ਜਿੰਨੇ ਪੈਸੇ ਹੈਗੇ ਆ ਓਨੇ ਦੱਸਿਆ। ਬਾਕੀ ਜਿਹੜੇ ਬੰਦੇ ਨੇ ਵੀ ਬਈ ਵਿਜ਼ਿਟ ਕਰਨਾ, ਬਾਈ ਕੋਲੇ ਆ ਜਿਓ। ਬਈ ਆਪਣਾ ਨੰਬਰ ਦੱਸ ਦਿਓ।
ਆਪਣਾ ਹੀ ਨੰਬਰ ਹੈਗਾ ਚੁਰਾਨਵੇਂ ਛੇ ਛਪੰਜਾ ਇਕਿਆਸੀ ਸੱਤ ਸੌ ਛਿਆਹਠ ਜੀ। ਇੱਕ ਹੋਰ ਮੋਬਾਈਲ ਨੰਬਰ ਆ ਅੱਸੀ ਪੰਜ ਸੌ ਇਕਤਾਲੀ ਚੁਰਾਨਵੇਂ ਤਿੰਨ ਸੌ ਦੋ ਜੀ। ਪਿੰਡ ਆਪਣਾ ਹੁਸਨਾਰਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ। ਇੱਕ ਆਪਾਂ ਬਾਈ ਸਵਿਫਟ ਗੱਡੀ ਸੇਲ ਕਰਨੀ ਆ, ਦੋ ਹਜ਼ਾਰ ਤੇਰਾਂ ਮਾਡਲ ਹੈ।
ਠੀਕ ਹੈ, ਇਹ ਵੀ ਸੇਲ ਕਰਨੀ ਹੈ।
ਹਾਂਜੀ।
ਇਹ ਆਪਣੀ ਘਰ ਦੀ ਹੈ ਕਿ ਕਿਵੇਂ?
ਹਾਂਜੀ, ਘਰ ਦੀ, ਘਰੇ ਰੱਖੀ ਆਪਣੇ ਜੀ।
ਠੀਕ ਹੈ, ਇਹ ਬਈ ਘਰ ਦੀ ਸਵਿਫਟ ਗੱਡੀ ਹੈ, ਕਿਤੋਂ ਲਿਆਂਦੀ ਨਹੀਂ, ਕਿਤੋਂ ਕੁਛ ਨਹੀਂ ਕਰਿਆ, ਘਰੇ ਚਲਾਉਂਦੇ ਆ ਬੰਦੇ ਆਪ।
ਹਾਂਜੀ। ਤੇਰਾਂ ਮਾਡਲ ਹੈ ਜੀ, ਇਹ ਜ਼ੈਡ ਡੀ I ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਮਾਡਲ ਆ।
ਟੌਪ ਮਾਡਲ ਮਿੱਤਰੋ ਗੱਡੀ ਹੈ, ਤੇਰਾਂ ਮਾਡਲ ਗੱਡੀ ਹੈ ਇਹਦੇ। ਤੇ ਬਈ ਰੰਗ ਪੇਂਟ ਦੀ ਦੱਸਿਓ, ਇਹ
ਰੰਗ ਪੇਂਟ ਦੀ ਬਈ ਓਰੀਜਨਲ ਹੀ ਹੋਊਗੀ, ਮਾੜੀ ਮੋਟੀ ਕੁਛ ਕਹਿ ਨਹੀਂ ਸਕਦੇ, ਪਹਿਲਾਂ ਕੋਈ ਬੰਪਰ ਹੋਏ ਹੋਣਗੇ ਕਈ ਵਾਰ ਮਾੜੀ ਮੋਟੀ ਬਾਈ ਪਹਿਲਾਂ ਟੱਚ ਹੋਈ।
ਬੰਪਰ ਬੰਪਰ ਹੋ ਸਕਦੇ ਆ। ਚੱਲੀ ਕਿੰਨੀ ਹੈ ਜੀ?
ਚੱਲੀ ਤਾਂ ਬਾਈ ਨੜਿਨਵੇਂ ਹਜ਼ਾਰ ਲੱਖ ਦੇ ਨੇੜੇ ਚੱਲੀ ਆ।
ਇਹਦਾ ਬਾਈ ਜੀ ਆਪਣਾ ਬੰਪਰ ਟੱਚਿੰਗ ਆ ਮਾੜੇ ਮੋਟੇ। ਬਾਕੀ ਯਾਰ ਜੇ ਲੱਖ ਗੱਡੀ ਚੱਲੀ ਹੈ, ਮਾੜੇ ਮੋਟੇ ਜੇ ਬੰਪਰ ਟੱਚਿੰਗ ਆ ਤਾਂ ਕੋਈ ਵੱਡੀ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਕੀ ਕਰਦੇ ਆ ਜੀ?
ਇਹ ਬਾਈ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੇ ਦਾਂਗੇ ਜੀ।
ਤਿੰਨ ਲੱਖ ਅੱਸੀ ਹਜ਼ਾਰ ਦੀ, ਤੇ ਲਾਸਟ ਕਿੰਨੇ ਦੀ ਛੱਡੋਗੇ ਜੀ?
ਬਾ ਕੋਈ ਮਾਨਤਨ ਹੋ ਜਾਊਗਾ ਜੀ ਜਦੋਂ ਆਊ। ਹਾਂ,
ਬਾਕੀ ਬੰਦੇ ਨਰਮ ਹੈਗੇ, ਜਿਵੇਂ ਵੀ ਯਾਰ ਤੁਸੀਂ ਆਖੋਗੇ ਤੁਹਾਡੇ ਨਾਲ ਆਪਣਾ ਕਰ ਲੈਣਗੇ। ਬਾਕੀ ਯਾਰ ਰੇਟ ਆਪਣਾ ਠੀਕ ਹੈ ਯਾਰ, ਸਾਰੇ ਰੇਟ ਬਈ ਐ ਨਹੀਂ ਕੋਈ ਗੱਲ ਹੈਗੀ ਵੀ ਰੇਟ ਤੁਹਾਡੇ ਤੋਂ ਵੀ ਮੰਗ ਜ਼ਿਆਦਾ ਲਿਆ। ਹੁਣ ਕਈ ਬੰਦੇ ਆਏ ਹੁੰਦੇ ਆ, ਮੰਨ ਲਓ ਯਾਰ ਕੋਈ ਚੀਜ਼ ਹੈਗੀ ਢਾਈ ਲੱਖ ਦੀ, ਉਹ ਮੰਗੀ ਉਹਦਾ ਜੇ ਤਿੰਨ ਲੱਖ ਲਿਆ, ਪੰਜਾਹ ਹਜ਼ਾਰ ਰੁਪਏ ਦਾ, ਇਹਦੇ ਵਿੱਚੋਂ ਕੋਈ ਐਡਾ ਜ਼ਿਆਦਾ ਮਾਰਜਨ ਵਾਲੀ ਗੱਲ ਨਹੀਂ ਹੁੰਦੀ।
ਹੁਣ ਆਪਣਾ ਰੇਟ ਦੁਬਾਰੇ ਬ- ਵੇਖ ਲਓ ਆ, ਦੋ ਲੱਖ ਪਚਵੰਜਾ ਹਜ਼ਾਰ ਦਾ ਜੈਸ ਨੋ, ਉਹ ਦੋ ਲੱਖ ਪਝੱਤਰ ਹਜ਼ਾਰ ਦਾ, ਇਹ ਇੱਕ ਲੱਖ ਪਚਵੰਜਾ ਹਜ਼ਾਰ ਦਾ ਜੈਸ ਨੋ, ਇਹ ਦੋ ਲੱਖ ਪੰਤਾਲੀ ਹਜ਼ਾਰ ਦਾ ਜੈਸ ਨੋ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਟਰੈਕਟਰ ਚੋਂ ਪੰਜ ਹਜ਼ਾਰ ਰੁਪਿਆ ਛੋੜ ਹੋ ਜੂਗੀ।
ਠੀਕ ਹੈ।
ਹਾਂ
ਜਿਹੜਾ ਬੰਦਾ ਬਈ ਆਪਣੀ ਵੀਡੀਓ ਦੇਖ ਕੇ ਆਇਆ, ਦੱਸ ਦਿਓ ਵੀ ਵੀਡੀਓ ਬਾਈਆਂ ਇਹ ਦੇਖੀ ਹੈਗੀ, ਤੇ ਤੁਹਾਨੂੰ ਯਾਰ ਛੋੜ ਆਪਾਂ ਸਾਰੇ ਟਰੈਕਟਰਾਂ 'ਚ ਕਰਾ ਦਿਆਂਗੇ। ਬਾਈ ਨੇ ਇਸ ਤੇ ਆਖਿਆ ਇਕੱਲੇ ਤੇ, ਸਾਰਿਆਂ ਤੋਂ ਹੀ ਕਰਾ ਦਿਆਂਗੇ। ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ ਤੇ ਬਾਈ ਕੋਲੇ ਦੱਸ ਦਿਓ ਆ ਕੇ ਤੇ ਅਭੀ ਆਪਾਂ ਵੀਡੀਓ ਦੇਖੀ ਸੀਗੀ। ਤੇ ਹੋਰ ਠੀਕ ਹੈ ਬਾਈ ਆਪਣਾ ਸਾਰੇ ਕੋਈ ਡਿਟੇਲ ਜੇ ਕੋਈ ਹੋਰ ਦੇਣੀ ਹੈਗੀ ਹੈ
ਹਾਂਜੀ ਹਾਂਜੀ, ਓਕੇ। ਬਸ ਕੋਈ ਅਹ, ਕਿਸੇ ਜਾਣਕਾਰੀ ਲੈਣੀ ਹੈ, ਫੋਨ ਲਾ ਲਿਆ ਆਪਾਂ ਨੂੰ, ਕੋਈ ਗੱਲ ਤੇ।
ਬਾਈ, ਫੋਨ ਨੰਬਰ ਯਾਰ ਵੀਡੀਓ ਤੇ ਚੱਲੀ ਜਾਂਦਾ, ਫੋਨ ਨੰਬਰ ਲਾ ਕੇ ਬਾਈਆਂ ਕੋਲੇ ਆ ਸਕਦਾ ਘਰੇ ਜਦੋਂ ਮਰਜ਼ੀ।
ਹਾਂ।
ਧੰਨਵਾਦ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ, ਤੇ ਆਪਣੇ ਚੈਨਲ ਨੂੰ ਕਰ ਲਓ ਮਿੱਤਰੋ ਸਬਸਕ੍ਰਾਈਬ, ਤੇ ਆਪਣੀ ਵੀਡੀਓ ਯਾਰ ਸ਼ੇਅਰ ਜਰੂਰ ਕਰਿਓ ਵੀਰੋ। ਧੰਨਵਾਦ। ਅੱਗੇ ਜਿਹੜੀਆਂ ਵੀਡੀਓ ਆਉਣੀਆਂ ਤੁਹਾਨੂੰ ਫਾਰਮਿੰਗ ਦੇ ਰਿਲੇਟਿਵ ਜ਼ਿਆਦਾ ਵੀਡੀਓ ਤੁਹਾਨੂੰ ਮਿਲਣਗੀਆਂ, ਤੇ ਧੰਨਵਾਦ ਜੀ।